ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਭਾਗਿਸ਼ਰੀ। ਤਾਂ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈਗਾ। ਤਾਂ ਪੰਜਾਬੀਓ, ਰਜਾਈਆਂ ਤੇ ਕੰਬਲਾਂ ਨੂੰ ਜ਼ਰਾ ਸੰਭਾਲ ਕੇ ਰੱਖਿਓ, ਕਿਉਂਕਿ ਇੱਕ ਵਾਰ ਫਿਰ ਤੋਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਿਹੜਾ ਕਿ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਅੱਜ ਜਿਹੜੇ ਕਿ ਬੱਦਲ ਛਾਏ ਰਹਿਣਗੇ, ਮੀਂਹ ਦੇ ਆਸਾਰ ਬਣੇ ਹੋਏ ਨੇ, ਬਾਰਿਸ਼ ਵੀ ਜਿਹੜੀ ਕਿ ਹੋ ਸਕਦੀ ਹੈ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਭਵਿੱਖਬਾਣੀ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਮੀਂਹ ਪਵੇਗਾ, ਪਰ ਹਾਲੇ ਤੱਕ ਮੀਂਹ ਨਹੀਂ ਪਿਆ। ਪਰ ਅੱਜ ਜਿਹੜੇ ਕਿ ਮੌਸਮ ਵਿਭਾਗ ਦੇ ਵੱਲੋਂ ਇਹ ਭਵਿੱਖਬਾਣੀ ਕੀਤੀ ਗਈ ਹੈ, ਸੰਭਾਵਨਾ ਜਤਾਈ ਜਾ ਰਹੀ ਹੈ ਤੇ ਨਾਲ ਦੀ ਨਾਲ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ ਕਿ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਬਾਰਿਸ਼ ਜਿਹੜੀ ਕਿ ਹੋ ਸਕਦੀ ਹੈ। ਤਾਂ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਅੱਜ ਜਿਹੜਾ ਕਿ ਦੱਸ ਦਈਏ ਅਲਰਟ ਜਾਰੀ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਅਕਸਰ ਜਿਹੜਾ ਕਿ ਦੱਸ ਦਈਏ ਕਿ ਲੋਹੜੀ ਅਤੇ ਲੋਹੜੀ ਅਤੇ ਬਸੰਤ ਤੋਂ ਬਾਅਦ ਠੰਡ ਜਿਹੜੀ ਕਿ ਘੱਟ ਹੋ ਜਾਂਦੀ ਹੈ ਅਤੇ ਲੋਕ ਮੋਟੀਆਂ ਰਜਾਈਆਂ, ਭਾਰੇ ਕੰਬਲ ਅਤੇ ਭਾਰੀਆਂ ਜੈਕਟਾਂ ਵਰਗੇ ਜਿਹੜੀ ਕਿ ਸੰਭਾਲ ਲੈਂਦੇ ਨੇ, ਸੰਭਾਲਣਾ ਪੈ ਜਾਂਦਾ ਉਹਨਾਂ ਨੂੰ, ਕਿਉਂਕਿ ਫਰਵਰੀ ਦੇ ਮਹੀਨੇ ਦੇ ਵਿੱਚ ਹੀ ਹਲਕੇ ਗਰਮ ਕੱਪੜੇ ਪਾਉਣੇ ਪਾਉਣ ਵਾਲਾ ਮੌਸਮ ਬਣ ਜਾਂਦਾ ਹੈਗਾ ਤੇ ਠੰਡ ਸਿਰਫ ਸਵੇਰੇ ਅਤੇ ਸ਼ਾਮ ਦੀ ਹੀ ਰਹਿ ਜਾਂਦੀ ਹੈ। ਪਰ ਇਸ ਵਾਰ ਜੇਕਰ ਤੁਸੀਂ ਹੁਣੇ ਹੀ ਰਜਾਈਆਂ, ਕੰਬਲ ਸੰਭਾਲਣ ਦੀ ਸੋਚ ਰਹੇ ਹੋ ਤਾਂ ਮੌਸਮ ਦੱਸਦੇ ਕਿ ਪਹਿਲਾਂ ਮੌਸਮ ਵਿਭਾਗ ਦਾ ਅਲਰਟ ਜ਼ਰੂਰ ਦੇਖ ਲਿਓ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। Khabarwaale TV ਦੇ ਉੱਤੇ ਰੋਜ਼ਾਨਾ ਤੁਹਾਨੂੰ ਖਬਰ weather ਦੇ ਨਾਲ ਜੁੜੀ ਹੋਈ ਅਪਡੇਟ ਸਾਂਝੀ ਕਰਦੇ ਹਾਂ ਕਿ ਤੁਹਾਡੇ ਸ਼ਹਿਰ ਦਾ ਮੌਸਮ ਅੱਜ ਕਿਹੋ ਜਿਹਾ ਰਹਿਣ ਵਾਲਾ ਹੈਗਾ। ਤਾਂ ਦੱਸ ਦਈਏ ਕਿ ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਦੇ ਲਈ ਹੋਰ ਜ਼ਿਆਦਾ ਠੰਡ ਅਤੇ ਕੋਹਰੇ ਦੀ ਚੇਤਾਵਨੀ ਜਾਰੀ ਕਰ ਦਿੱਤੀ ਹੈ। ਵਿਭਾਗ ਦਾ ਕਹਿਣਾ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਬੱਦਲ ਛਾਏ ਰਹਿਣਗੇ, ਜਿੱਥੇ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੀ ਸੰਭਾਵਨਾ ਪ੍ਰਗਟ ਕੀਤੀ ਗਈ ਹੈ। ਤਾਂ ਉੱਥੇ ਹੀ ਸੀਤ ਲਹਿਰ ਦਾ ਅਲਰਟ ਵੀ ਜਾਰੀ ਕਰ ਦਿੱਤਾ ਗਿਆ, ਜਿਸ ਦੇ ਕਾਰਨ ਲੋਕਾਂ ਨੂੰ ਦੁਬਾਰਾ ਕੰਬਣੀ ਛੇੜਨ ਵਾਲੀ ਜਿਹੜੀ ਕਿ ਠੰਡ ਦਾ ਅਹਿਸਾਸ ਹੋ ਸਕਦਾ ਹੈ। ਤਾਂ ਪੰਜਾਬ ਦੇ ਵਿੱਚ ਅਕਸਰ ਆਈ ਬਸੰਤ ਜਿਹੜੇ ਕਿ ਪਾਲਾ ਉਡੰਤ ਦੀ ਕਹਾਵਤ ਆਮ ਪ੍ਰਚਲਿਤ ਹੈ ਅਤੇ ਮੰਨਿਆ ਜਾਂਦਾ ਹੈਗਾ ਕਿ ਬਸੰਤ ਦਾ ਮੌਸਮ ਆਉਂਦੇ ਹੀ ਠੰਡ ਘਟ ਜਾਂਦੀ ਹੈ, ਪਰ ਇਸ ਵਾਰ ਬਸੰਤ ਤੋਂ ਦੋ ਦਿਨ ਪਹਿਲਾਂ ਮੁੜ ਆਈ ਠੰਡ ਨੇ ਉਕਤ ਕਹਾਵਤ ਨੂੰ ਪੁਰਾਣਾ ਕਰਦੇ ਹੋਏ ਆਈ ਬਸੰਤ ਪਾਲਾ ਲਿਆਈ ਬਸੰਤ ਦੇ ਕਥਨ ਨੂੰ ਪ੍ਰਚਲਿਤ ਕਰ ਲਿੱਤਾ ਹੈ। ਇੱਥੇ ਪਿਛਲੇ ਦਿਨਾਂ ਦੇ ਵਿੱਚ ਤਿੱਖੀ ਧੁੱਪ ਨੇ ਲੋਕਾਂ ਨੂੰ ਠੰਡ ਦੇ ਤੁਰ ਜਾਣ ਦਾ ਜਿਹੜਾ ਕਿ ਅਹਿਸਾਸ ਕਰਵਾ ਦਿੱਤਾ। ਲੋਕਾਂ ਨੂੰ ਲੱਗਿਆ ਕਿ ਹੁਣ ਠੰਡ ਖਤਮ ਹੋ ਚੁੱਕੀ ਹੈ ਅਤੇ ਹਰ ਕੋਈ ਕਹਿ ਰਿਹਾ ਸੀਗਾ ਕਿ ਇਸ ਵਾਰ ਠੰਡ ਘੱਟ ਪਈ ਹੈ। ਤੇ ਉੱਥੇ ਹੀ ਬੀਤੇ ਕੱਲ ਤੋਂ ਸ਼ਾਮ ਨੇ ਕਰਵਟ ਲੈਂਦੇ ਹੋਏ ਆਮ ਲੋਕਾਂ ਨੂੰ ਮੁੜ ਤੋਂ ਅੱਗ ਸੇਕਣ ਦੇ ਲਈ ਮਜਬੂਰ ਕਰ ਦਿੱਤਾ। ਬਸੰਤ ਵਾਲੇ ਦਿਨ ਹੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਅੰਦਰ ਜਿਹੜੀ ਕਿ ਛਾਈ ਹੋਈ ਸੰਘਣੀ ਧੁੰਦ ਨੇ ਠੰਡ ਦਾ ਮੌਸਮ ਹੋਰ ਲੰਬਾ ਚਣ ਜੇ ਕਿ ਲੰਬਾ ਚੱਲਣ ਦੇ ਸੰਕੇਤ ਦਿੱਤੇ ਨੇ। ਤਾਂ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਿਹੜਾ ਕਿ ਜਾਰੀ ਕਰ ਦਿੱਤਾ ਗਿਆ। ਉਹ ਕਿਹੜੇ-ਕਿਹੜੇ ਸ਼ਹਿਰ ਨੇ, ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਦੇ ਅਨੁਸਾਰ ਅੱਜ ਪੰਜਾਬ ਦੇ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ, ਪਟਿਆਲਾ ਅਤੇ ਮਲੇਰਕੋਟਲਾ ਦੇ ਵਿੱਚ ਧੁੰਦ ਦੇ ਸੰਬੰਧ ਦੇ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਅੰਦਾਜ਼ਾ ਲਗਾਇਆ ਜਾ ਰਿਹਾ ਹੈਗਾ ਕਿ ਇੱਥੇ ਸੰਘਣੀ ਧੁੰਦ ਪਵੇਗੀ। ਇਸ ਦੇ ਨਾਲ ਹੀ ਮਾਲਵਾ ਖੇਤਰ ਦੇ ਕੁਝ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇੱਕ ਫਰਵਰੀ ਤੋਂ ਸਰਗਰਮ ਹੋਏ ਪੱਛਮੀ ਗੜਬੜੀ ਚੱਕਰਵਾਤੀ ਸਰਕੂਲੇਸ਼ਨ ਦੇ ਰੂਪ ਦੇ ਵਿੱਚ ਪਾਕਿਸਤਾਨ ਖੇਤਰ ਦੇ ਵਿੱਚ ਬਣਿਆ ਹੋਇਆ ਹੈਗਾ, ਜਦੋਂ ਕਿ ਇੱਕ ਹੋਰ ਸਰਕੂਲੇਸ਼ਨ ਰਾਜਸਥਾਨ ਸਰਹੱਦ ਦੇ ਉੱਤੇ ਵੀ ਹੈਗਾ ਤੇ ਇਹੀ ਕਾਰਨ ਹੈਗਾ ਕਿ ਸੂਬੇ ਦੇ ਵਿੱਚ ਧੁੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ। ਤਾਂ ਮੌਸਮ ਵਿਭਾਗ ਦੇ ਅਨੁਸਾਰ ਅੱਜ ਇੱਕ ਨਵੀਂ ਪੱਛਮੀ ਗੜਬੜੀ ਐਕਟਿਵ ਹੋ ਰਹੀ ਹੈ। ਇਸ ਤੋਂ ਬਾਅਦ ਪੰਜ ਫਰਵਰੀ ਤੱਕ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਦੀ ਸੰਭਾਵਨਾ ਜਤਾਈ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਕੱਲ ਮੈਦਾਨੀ ਇਲਾਕਿਆਂ ਦੇ ਵਿੱਚ ਯਾਨੀ ਕਿ ਚਾਰ ਅਤੇ ਪੰਜ ਫਰਵਰੀ ਨੂੰ ਮੀਂਹ ਪੈਣ ਦੀ ਪੂਰੀ ਉਮੀਦ ਜਿਹੜੀ ਕਿ ਦੱਸੀ ਜਾ ਰਹੀ ਹੈਗੀ ਹੈ। ਦੱਸ ਦਈਏ ਕਿ ਹੁਣ ਸ਼ਹਿਰਾਂ ਦਾ ਕੀ ਹਾਲ ਹੋਣ ਵਾਲਾ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਉੱਥੇ ਦੱਸ ਦਈਏ ਕਿ ਅੰਮ੍ਰਿਤਸਰ ਤੇ ਜਲੰਧਰ ਦੇ ਵਿੱਚ ਹਲਕੀ ਧੁੱਪ ਜਿਹੜੀ ਕਿ ਸਵੇਰੇ ਧੁੰਦ ਰਹੇਗੀ, ਉਸ ਤੋਂ ਬਾਅਦ ਆਸਮਾਨ ਦੇ ਵਿੱਚ ਬੱਦਲਬਾਈ ਰਹੇਗਾ। ਇਸੇ ਤਰੀਕੇ ਦੇ ਨਾਲ ਜਲੰਧਰ, ਲੁਧਿਆਣਾ ਤੇ ਪਟਿਆਲਾ, ਮੋਹਾਲੀ ਦੇ ਵਿੱਚ ਵੀ ਧੁੰਦ ਰਹੇਗੀ, ਸਵੇਰੇ ਆਸਮਾਨ ਦੇ ਵਿੱਚ ਬੱਦਲਬਾਈ ਹੋਵੇਗੀ। ਯਾਨੀ ਕਿ ਜਿਹੜੀ ਕਿ ਮੌਸਮ ਵਿਭਾਗ ਦੇ ਵੱਲੋਂ ਜੋ ਭਵਿੱਖਬਾਣੀ ਕੀਤੀ ਗਈ ਸੀ, ਅੱਜ ਸ਼ਾਇਦ ਉਹ ਸੱਚ ਹੋ ਸਕਦੀ ਹੈ। ਤਾਂ ਸੰਭਲ ਕੇ ਜਿਹੜਾ ਕਿ ਘਰੋਂ ਬਾਹਰ ਨਿਕਲਿਓ, ਕਿਉਂਕਿ ਠੰਡ ਇੱਕ ਵਾਰ ਫਿਰ ਤੋਂ ਪੈਣ ਵਾਲੀ ਹੈ। ਹਾਲਾਂਕਿ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਜੋ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਸੀਗੀਆਂ ਕਿ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਬਾਰਿਸ਼ ਹੋਵੇਗੀ, ਹਾਲਾਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਸੀਗੀ ਠੰਡ ਤੋਂ, ਧੁੱਪ, ਕਿਉਂਕਿ ਉਹ ਧੁੱਪ ਨਿਕਲਣ ਲੱਗੀ ਸੀਗੀ ਦੁਪਹਿਰ ਦੇ ਵੇਲੇ, ਤਾਂ ਲੋਕੀ ਠੰਡ ਤੋਂ ਰਾਹਤ ਜ਼ਰੂਰ ਮਹਿਸੂਸ ਕਰ ਰਹੇ ਸੀਗੇ। ਉਹਨਾਂ ਨੂੰ ਲੱਗਿਆ ਕਿ ਠੰਡ ਚਲੀ ਗਈ ਹੈ, ਪਰ ਬਸੰਤ ਰੁੱਤ ਤੋਂ ਪਹਿਲਾਂ ਹੀ, ਦੱਸਦੇ ਕਿ ਬਸੰਤ ਪੰਚਮੀ ਤੋਂ ਪਹਿਲਾਂ ਦੋ ਦਿਨ ਪਹਿਲਾਂ ਹੀ ਠੰਡ ਪੈਣੀ ਦੁਬਾਰਾ ਸ਼ੁਰੂ ਹੋ ਗਈ ਸੀਗੀ ਤੇ ਕੱਲ ਬੀਤੇ ਦਿਨ ਦੀ ਸ਼ਾਮ ਦੀ ਗੱਲ ਕੀਤੀ ਜਾਵੇ ਤਾਂ ਇੱਕ ਵਾਰ ਫਿਰ ਤੋਂ ਕੜਾਕੇ ਦੀ ਠੰਡ ਦਾ ਲੋਕਾਂ ਨੂੰ ਭਾਰੀ ਸਾਹਮਣਾ ਕਰਨਾ ਪਿਆ ਸੀ।